ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਲੈ ਕੇ ਆਏ swaraj 735 ਟਰੈਕਟਰ, ਸੇਲ ਵਾਸਤੇ ਹੈ। ਕਿੰਨਾ ਮਾਡਲ ਹੈ, ਕਿੱਥੋਂ ਦਾ ਨੰਬਰ ਹੈ, ਕੀ ਡਿਟੇਲ ਹੈ ਟਰੈਕਟਰ ਦੀ, ਉਹ ਪੁੱਛਾਂਗੇ ਮਾਲਕ ਵੀਰ ਤੋਂ। ਟਰੈਕਟਰਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਕੀ ਮਿਲਦੇ ਆ ਮਾਲਕ ਵੀਰ ਨੂੰ, ਕਿੰਨਾ ਮਾਡਲ ਹੈ, ਕੀ ਡਿਟੇਲ ਹੈ। ਹੋਰ ਬਾਈ ਸੁਖਚੈਨ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ, ਵਧੀਆ ਬਾਈ, ਵਧੀਆ। ਕੀ ਗੱਲਬਾਤ ਆ ਬਾਈ ਟਰੈਕਟਰ?
ਟਰੈਕਟਰ ਵੀਰੇ 735 ਹੈ ਆਪਣਾ, 4 ਮਾਡਲ ਹੈ ਜੀ, ਕਾਪੀ 5 ਦੀ ਹੈ ਜੀ।
ਠੀਕ ਹੈ।
ਟਾਇਰ ਟੂਰ ਨਵੇਂ ਨੇਗੇ, ਇੰਜਨ ਗੇਅਰ ਦਾ ਜਮਾ ਓਕੇ ਹੈਗਾ।
ਠੀਕ ਹੈ।
ਹਾਂ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ। ਪ੍ਰੈਸ਼ਰ ਪ੍ਰੂਸ਼ਰ ਫੁੱਲ ਆ ਟਰੈਕਟਰ ਦਾ, ਕੋਈ ਬਲੋ ਨਹੀਂ ਹੈਗੀ।
ਠੀਕ ਹੈ।
ਹਾਂਜੀ, ਬਾਕੀ ਟਰੈਕਟਰ ਸਾਰਾ ਦਿਖਾ ਦਿਓ, ਪਿੱਛੋਂ ਵੀ ਦਿਖਾ ਦਿਓ।
ਟਾਇਰ ਦੇਖ ਸਕਦੇ ਹੋ ਵੀਰੇ, ਸੀਐਟ ਦੇ ਨਵੇਂ ਨੇ, ਮੂਹਰਲੇ ਗੁੱਡੀਅਰ ਦੇ ਨੇ।
ਹਾਂਜੀ।
ਮਰਗਾਟ ਮਰਗੂਟ ਦੇਖ ਸਕਦੇ ਹੋ। 4 ਮਾਡਲ।
ਉੱਪਰੋਂ ਹੀ ਮਰਵਾ ਦੇਣੇਗਾ ਬਾਈ। ਚਾਲ ਚਲਾਵੇ ਦਾ ਵੀ ਪੂਰਾ ਚੰਗਾ ਟਰੈਕਟਰ ਹੈਗਾ, ਤਸੱਲੀ ਵਾਲਾ ਐਨ ਜਮਾ।
ਅਗਲੇ ਟਾਇਰ ਵੀਰੇ ਗੁੱਡੀਅਰ ਦੇ ਨੇ, ਪਿਛਲੇ ਟਾਇਰ ਸੀਐਟ ਦੇ ਨੇ। 2004 ਮਾਡਲ ਹੈ, ਪੰਜਾਬ ਦਾ ਨੰਬਰ ਹੈ,
PB 11।
PB 11 ਪਟਿਆਲੇ ਦਾ।
ਚਿੱਪ ਵਾਲੀ ਕਾਪੀ ਹੈ।
ਚਿੱਪ ਵਾਲੀ ਕਾਪੀ ਹੈ। ਬਾਕੀ ਤੁਸੀਂ ਟਰੈਕਟਰ ਲਵੇ ਆ ਕੇ, ਚਲਾ ਕੇ, ਵਾਹ ਕੇ, ਆਪਦੀ ਤਸੱਲੀ ਕਰਕੇ ਆਪ ਖਰੀਦਣਾ ਗਾ। ਆਪਣਾ ਇੰਨਾ ਕੁ ਮਕਸਦ ਆ ਵੀ ਆਹ ਟਰੈਕਟਰ ਉਰੇ ਵਿਕਾਊ ਖੜ੍ਹਾ ਗਾ, ਤੁਸੀਂ ਵੀਡੀਓ ਤੇ ਦੇਖ ਲਓ। ਬਾਕੀ ਮਾਲਕ ਵੀਰ ਦਾ ਨੰਬਰ ਆ ਨੀਚੇ ਟਾਈਟਲ ਦੇ ਵਿੱਚ ਪਾਇਆ ਹੋਇਆ, ਉਹ ਤੇ ਫੋਨ ਕਰਕੇ ਬਾਕੀ ਦੀ ਜਾਣਕਾਰੀ ਪੁੱਛ ਸਕਦੇ ਹੋ। ਫੋਟੋਆਂ ਫੂਟੋਆਂ ਮੰਗਾ ਕੇ ਆਪਦੀ ਪੂਰੀ ਤਸੱਲੀ ਕਰਕੇ ਆ ਕੇ ਖਰੀਦ ਸਕਦੇ ਹੋ। ਜੇ ਤੁਹਾਡਾ ਕੋਈ ਮਿੱਤਰ ਵੀਡੀਓ 735 ਲੈਣ ਨੂੰ ਕਹਿੰਦਾ, ਉਹਦੇ ਤੱਕ ਕਰ ਦਿਓ ਸ਼ੇਅਰ। ਤੇ 4 ਮਾਡਲ ਆ ਨਾ, ਪੰਜਾਬ ਨੰਬਰ ਹੋ ਗਿਆ, ਟਾਇਰ ਨਵੇਂ ਨੇ।
ਹਾਂਜੀ, ਹਾਂ।
ਤੇ ਏਰੀਆ ਕਿਹੜਾ ਵੀਰੇ ਆਪਣਾ?
ਏਰੀਆ ਸੁਨਾਮ ਬਾਈ।
ਅੱਛਾ, ਤੇ ਕੀ ਮਾਲ ਮੁੱਲ ਆ ਬਾਈ?
ਰੇਟ ਇਹਦਾ ਵੀਰੇ 2.35 ਮੰਗਦੇ ਆ ਜੀ, ਬਾਕੀ ਮੌਕੇ ਤੇ ਕਰ ਲਾਂਗੇ ਥੋੜਾ ਬਹੁਤਾ।
ਠੀਕ ਆ।
ਹਾਂਜੀ।
ਬਾਕੀ ਇੰਜਨ ਗੇਅਰ ਦਾ ਅਗਲਾ ਚਲਾ ਕੇ ਵਾਹ ਕੇ ਆਪਦੀ ਤਸੱਲੀ ਕਰਕੇ ਖਰੀਦੇ।
ਹਾਂਜੀ ਹਾਂ, ਤਸੱਲੀ ਕਰਕੇ ਵਾਹ ਕੇ ਲਿਜਾ ਸਕਦਾ ਹੈ, ਜਮਾ ਗਾਰੰਟੀ ਵਾਲਾ ਰੇਟ ਹੈ ਵੀਰੇ।
ਠੀਕ ਹੈ। ਬਾਕੀ ਦੇਖ ਸਕਦੇ ਹੋ ਵੀਰੇ, ਇੱਕ ਵਾਰੀ ਹੋਰ ਦਿਖਾ ਦੇਣਾ ਤੁਹਾਨੂੰ। ਟਾਇਰ ਟੱਪੂ ਓਕੇ ਆ ਕੰਮ। ਟਰੈਕਟਰ ਲੈਣ ਤੋਂ ਪਹਿਲਾਂ ਉਹਦੀ ਆਪਦੀ ਤਸੱਲੀ ਵੀਰੇ ਆਪ ਕਰੋ। ਆਪਾਂ ਵਾਰ-ਵਾਰ ਤੁਹਾਨੂੰ ਕਹਿੰਦੇ ਹਾਂ, ਆਪਣਾ ਮਕਸਦ ਇੰਨਾ ਕੁ ਵੀ ਆਹ ਟਰੈਕਟਰ ਉਰੇ ਵਿਕਾਊ ਖੜ੍ਹਾ ਗਾ। ਠੀਕ ਹੈ।
ਚਲਾ ਚਲੂ ਕੇ ਵਾਹ ਕੇ ਆਪਦਾ ਐਨ ਪੂਰੀ ਤਸੱਲੀ ਕਰਕੇ। ਬਾਈ ਦਾ ਨੰਬਰ ਨੀਚੇ ਟਾਈਟਲ 'ਚ ਹੈ, ਤੋਂ ਫੋਟੋਆਂ ਫੂਟਾਂ ਮੰਗਾਉਣੀਆਂ ਨੇ ਦੁਬਾਰੇ ਤੇ ਵੀਡੀਓ ਕਾਲ ਲਾ ਕੇ ਦੇਖ ਲਓ। ਕਹਿਣ ਦਾ ਭਾਵ ਇਹ ਹੈ ਵੀ ਕੋਈ ਬਾਈ ਆਪਦੀ ਤਸੱਲੀ ਕਰ ਲਿਓ ਪੂਰੀ। 4 ਮਾਡਲ ਹੈ, ਪੰਜਾਬ ਦਾ ਨੰਬਰ ਹੈ। ਰੇਟ ਬਾਈ ਨੇ ਦੱਸਤਾ, ਬਾਈ ਦਾ ਨੰਬਰ ਟਾਈਟਲ ਦੇ ਵਿੱਚ ਹੈ। ਧੰਨਵਾਦ ਸਾਰੇ ਭਰਾਵਾਂ ਦਾ।